ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਮਹਾਨ ਕੋਸ਼ ਦੀ ਬੇਅਦਬੀ ਕਰਨ ਦਾ ਮਾਮਲਾ ਸਾਹਮਣੇ ਆਇਆ। ਦਰਅਸਲ ਇਹ ਇਲਜ਼ਾਮ ਕਿਸੇ ਵਿਦਿਆਰਥੀ ਜਾਂ ਫਿਰ ਕਿਸੇ ਆਮ ਨਾਗਰਿਕ ਦੇ ਉੱਪਰ ਨਹੀਂ ਲੱਗੇ, ਦਰਅਸਲ ਯੂਨੀਵਰਸਿਟੀ ਦੇ ਪ੍ਰਸ਼ਾਸਨ ਦੇ ਉੱਪਰ ਵੱਡੇ ਸਵਾਲ ਖੜੇ ਹੋਏ ਨੇ। ਦਰਅਸਲ ਕੁਝ ਸਮਾਂ ਪਹਿਲਾਂ ਪੰਜਾਬੀ ਯੂਨੀਵਰਸਿਟੀ ਨੂੰ ਪੰਜਾਬ ਦੇ ਭਾਸ਼ਾ ਵਿਭਾਗ ਨੇ ਜ਼ਿੰਮਾ ਦਿੱਤਾ ਸੀ ਮਹਾਨ ਕੋਸ਼ ਦੀ ਛਪਾਈ ਕਰਨ ਦਾ, ਪਰ ਉਸ ਦੇ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਨੇ। ਫਿਰ ਉਸ ਦੇ ਉੱਪਰ ਜਦੋਂ ਵੱਡੇ ਵਿਦਵਾਨ ਸਵਾਲ ਚੁੱਕਦੇ ਨੇ, ਉਸ ਮਹਾਨ ਕੋਸ਼ ਦੀ ਵਿਕਰੀ ਦੇ ਉੱਪਰ ਰੋਕ ਵੀ ਲੱਗਦੀ ਆ। ਤਾਂ ਹੁਣ ਇਸ ਦਾ ਜਿਹੜਾ ਨਿਪਟਾਰਾ ਕਰਨ ਦੇ ਲਈ ਜਿਹੜਾ ਮਹਾਨ ਕੋਸ਼ ਨੂੰ ਜਿਹੜਾ ਯੂਨੀਵਰਸਿਟੀ ਦੇ ਵਿੱਚ ਵੱਡੇ ਵੱਡੇ ਟੋਏ ਪੁੱਟ ਕੇ, ਜਿਹੜਾ ਟਰਾਲੀਆਂ ਦੇ ਵਿੱਚ ਭਰ ਕੇ ਉਹਨਾਂ ਟੋਇਆਂ ਦੇ ਵਿੱਚ ਸਿੱਟਿਆ ਗਿਆ ਤੇ ਉਸ ਤੋਂ ਬਾਅਦ ਉਸ ਦੇ ਵਿੱਚ ਪਾਣੀ ਛੱਡ ਦਿੱਤਾ ਗਿਆ। ਜੇ ਇਸ ਮਹਾਨ ਕੋਸ਼ ਦੇ ਵਿੱਚ ਭਾਈ ਕਾਹਨ ਸਿੰਘ ਨਾਭਾ ਦਾ ਜਿਹੜਾ ਰਚਿਤ ਮਹਾਨ ਕੋਸ਼ ਆ, ਬਹੁਤ ਸਾਰੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀਆਂ ਪਵਿੱਤਰ ਪੰਕਤੀਆਂ, ਜਿਹੜੀਆਂ ਬਾਣੀ ਦੀਆਂ ਸਤਰਾਂ ਵੀ ਮੌਜੂਦ ਨੇ। ਬਹੁਤ ਸਾਰੇ ਵਿਦਿਆਰਥੀ ਕਹਿ ਰਹੇ ਨੇ ਕਿ ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ। ਜਿਹੜੇ ਵੀ ਜਿਹੜੇ ਯੂਨੀਵਰਸਿਟੀ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਅੰਡਰ ਇਹ ਕੰਮ ਹੋਇਆ, ਉਹਨਾਂ ਦੇ ਉੱਪਰ ਐਕਸ਼ਨ ਹੋਣਾ ਚਾਹੀਦਾ। ਅਜਿਹੀ ਜਿਹੜੀ ਮੰਗ ਆ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਵੱਲੋਂ, ਸਿੱਖ ਵਿਦਿਆਰਥੀਆਂ ਦੇ ਵੱਲੋਂ ਖਾਸ ਤੌਰ ਤੇ ਕੀਤੀ ਜਾ ਰਹੀ ਹੈ।